ਸੋਨੂੰ, ਚਲੋ ਚਲੋ ਤੁਸੀਂ ਪਾਰਟੀ ਦੇ ਟਾਈਮ ਨਾਲ, ਤੇ ਮੈਂ ਉਹਨੂੰ ਕਰਨ ਨੂੰ ਲੈ ਆਵਾਂ। ਹਾਂ।
ਚਲੋ।
ਅਹ ਜੀਤਾ, ਤੂੰ ਆ ਗੇਟ ਬੰਦ ਕਰਦੀ। ਹਾਂ।
ਜੀਤਾ, ਕਿੱਦਾਂ ਕਰਨ ਜਾਣਾ ਵਾ ਪਾਰਟੀ ਤੇ?
ਆਹੋ, ਜਾਣਾ ਇੱਥੇ ਪਾਰਟੀ ਤੇ, ਚੁੱਪ ਕਰਕੇ ਤੇ ਘਰ ਚੱਲੀਏ।
ਮਾਮਾ ਜੀ ਨੇ ਘਰ ਵੀ ਵੇਲਾ ਕਿੰਨੀ ਵਾਰੀ ਕਿਹਾ ਵਾ ਵੀ ਉੱਥੇ ਚੱਲੋ ਤੁਸੀਂ, ਹੁਣ ਜਾਣ ਲੱਗੇ ਫੇਰ ਕਹਿ ਕੇ ਗਏ ਆ।
ਤੇ ਫੇਰ ਕਹਿ ਕੇ ਗਏ ਤੇ ਫੋਨ ਥੋੜੀ ਕੀਤਾ ਵਾ, ਇੱਥੇ ਆਏ ਆ ਤੇ ਫੇਰ ਕਿਹਾ ਵਾ। ਕੋਈ ਸਪੈਸ਼ਲ ਸੁਣਾ ਤਾਂ ਨਹੀਂ ਆਇਆ। ਚਲੋ ਘਰ ਚੱਲੀਏ ਚੁੱਪ ਕਰਕੇ।
ਮੈਂ ਆਨਾ ਮੈਂ ਮਾਮਾ ਜੀ ਨੇ ਗੁੱਸਾ ਕਰ ਲੈਣਾ ਵੀ ਮੇਰੇ ਆਖੇ ਨਹੀਂ ਲੱਗੇ ਹੈਗੇ, ਚੱਲੀਏ ਆਪਾਂ।
ਜੇ ਤੁਹਾਨੂੰ ਏਡਾ ਹੀ ਮਾਮੇ ਦਾ ਹੇਜ ਆਉਂਦਾ ਨਾ, ਮੈਨੂੰ ਘਰ ਤਾਰ ਆਓ ਤੇ ਆਪ ਪਾਰਟੀ ਤੇ ਚੱਲ ਜਾਓ, ਤੇ ਨਾਲ ਉੱਥੇ ਜਾ ਕੇ ਤੇ ਬੇਇੱਜ਼ਤੀ ਕਰਾਇਓ ਉਹਨਾਂ ਕੋ। ਉਹਨਾਂ ਨੇ ਆਖਣਾ ਅਸੀਂ ਤੇ ਸੱਦਿਆ ਨੀ ਤੇ ਇਹ ਬਿਨ ਬੁਲਾਏ ਕਿੱਥੋਂ ਮਹਿਮਾਨ ਆ ਗਏ ਆ। ਅਸੀਂ ਇੱਥੇ ਵਿੱਕੀ ਦੀਆਂ ਕਰਤੂਤਾਂ ਦੱਸਣ ਆਏ ਆ ਤੇ ਇਹ ਲੌਂਗ ਲਾਣਾ ਆਪਸ ਵਿੱਚ ਪਾਰਟੀਆਂ ਕਰਦੇ ਫਿਰਦੇ ਆ। ਉਹ ਸਾਰੇ ਹੀ ਰਲੇ ਆ ਇੱਥੇ। ਜੇ ਅਸੀਂ ਸੱਚ ਬੋਲ ਬੋਲ ਕੇ ਦੱਸਾਂਗੇ ਨਾ ਇਹਨਾਂ ਨੇ, ਤਾਂ ਵੀ ਨਹੀਂ ਸਾਡੇ ਤੇ ਯਕੀਨ ਕਰਨਾ। ਆ ਕੱਲ ਦੇ ਬਣੇ ਜਵਾਈ ਤੇ ਇਹਨਾਂ ਨੂੰ ਜ਼ਿਆਦਾ ਹੇਜ ਆਉਂਦਾ ਪਿਆ, ਤੇ ਉਹ ਵਿਚਾਰਾ ਜਿਹੜਾ ਚਾਲੀ ਪੰਜਾਹ ਸਾਲ ਪੁਰਾਣਾ ਜਵਾਈ ਆ, ਉਹਨੂੰ ਕੋਈ ਹੁਣ ਪੁੱਛਦਾ ਵੀ ਨਹੀਂ ਆ। ਕੀ ਬੀਤੂਗੀ ਬਾਪੂ ਵਿਚਾਰੇ ਤੇ ਜਦੋਂ ਅਗਲੇ ਨੂੰ ਪਤਾ ਲੱਗੂਗਾ ਵੀ ਸਲਾਹਾਂ ਲੈਣ ਨੂੰ ਮੈਨੂੰ ਸੱਦ ਲੈਂਦੇ ਨੇ ਤੇ ਹੁਣ ਪਾਰਟੀਆਂ ਖਾਣ ਨੂੰ ਇਹ ਅੱਗੇ ਅੱਗੇ। ਅਗਲੇ ਦਾ ਮਾਣ ਤਾਂ ਨਹੀਂ ਹੁੰਦਾ ਕੋਈ ਕਿ ਨਹੀਂ ਹੁੰਦਾ? ਤਾਂ ਅਜੇ ਤੁਸੀਂ ਆਂਦੇ ਆ ਵੀ ਮੈਂ ਛੇਤੀ ਪਾਰਟੀ ਵੇਖਣ ਚਲ ਜਾ।
ਉਹ ਮੈਂ ਤੇ ਮਾਮੇ ਕਰਕੇ ਕਹਿਣ ਡਿਆ ਵੀ ਬਾਰ-ਬਾਰ ਕਹਿਣ ਡਿਆ ਬੰਦਾ ਚੰਗਾ ਨਹੀਂ ਲੱਗਦਾ।
ਕੋਈ ਗੱਲ ਨਹੀਂ, ਵੇਖੀ ਜਾਊਗੀ। ਚਲੋ ਤੁਸੀਂ ਚੁੱਪ ਕਰਕੇ।
ਸੋਚ ਲੈ ਇੱਕ ਵਾਰੀ ਫੇਰ ਮੈਂ ਨਾ।
ਫੇਰ ਉਹੀ ਗੱਲ, ਮੈਨੂੰ ਲੱਗਦਾ ਤੁਰ ਕੇ ਜਾਣਾ ਪੈਣਾ। ਤੁਸੀਂ ਪਹਿਲਾਂ ਪਾਰਟੀ ਖਾਓ ਜਾ ਕੇ, ਮੈਂ ਇਦਾਂ ਹੀ ਚਲ ਜਾਨੀ ਆ।
ਚੱਲ ਫਿਰ।
ਤੁਹਾਨੂੰ ਏਡਾ ਕੇਕ ਦਾ ਚਾਅ ਚੜਨ ਡਿਆ ਨਾ, ਤੇ ਕੱਲ ਨੂੰ ਜਾ ਕੇ ਸ਼ਹਿਰ ਦੇ ਇੱਕ ਪੀਸ ਲੈ ਹੀ ਆਇਓ ਕੇਕ ਦਾ।
ਕੇਕ ਦੀ ਗੱਲ ਥੋੜਾ ਵਾ, ਬਹਿ ਹੁਣ ਗਾ।
ਮਾਰ ਆਏ ਜੇ ਜਿੰਦਾ?
ਮਾਰ ਆਇਆ ਵਾਂ।
ਤੇ ਲਾਈਟਾਂ ਲੂਟਾਂ ਬੰਦ ਕਰ ਦੇਣੀਆਂ ਸੀ।
ਮੈਂ ਸਭ ਕੁਛ ਕਰ ਆਇਆ, ਫਿਕਰ ਕਿਉਂ ਕਰਨ ਡਈ ਆ? ਜੇ ਅੱਜ ਨਿਆਣੇ ਘਰ ਨਹੀਂ ਤੇ ਤੇ ਮੈਨੂੰ ਕੋਈ ਪਤਾ ਹੀ ਨਹੀਂਗਾ।
ਨਹੀਂ, ਮੈਂ ਕਿਹਾ ਚੰਗੀ ਤਰ੍ਹਾਂ ਲੋਕ ਲਾ ਕੇ ਤੇ ਚਾਬੀ ਕੱਢ ਲਿਆਉਣੀ ਸੀ ਨਾ।
ਮੈਂ ਲੈਣ ਦੀ ਆ ਚਾਬੀ ਵੀ, ਤੈਨੂੰ ਕੋਈ ਟੈਨਸ਼ਨ ਕਾਹਦੀ ਆ?
ਆਹ ਟੈਨਸ਼ਨ ਤੇ ਹੁੰਦੀ ਆ ਨਾ, ਨਿਆਣੇ ਘਰ ਨੀ ਗੇ ਤੇ ਸੁੰਨਿਆ ਸੁੰਨਿਆ ਲੱਗਣ ਡਿਆ ਵਾ ਤੇ ਹੋਰ ਤਰ੍ਹਾਂ ਹੋਣ ਡਿਆ ਵਾ।
ਉਹ ਚੱਲ ਕੋਈ ਨਹੀਂ, ਇੱਕ ਰਾਤ ਦੀ ਤੇ ਗੱਲ ਵਾ, ਉੱਦਾਂ ਵਿਚਾਰੇ ਕਿੰਨੇ ਚਿਰਾਂ ਬਾਅਦ ਤੇ ਗਏ ਆ।
ਤਾਂਹੀਓ ਤੇ ਮੈਂ ਨਹੀਂ ਉਹਨਾਂ ਨੂੰ ਮਨਾ ਕੀਤਾ ਵੀ ਇੰਨੇ ਚਿਰ ਬਾਅਦ ਉਹਨਾਂ ਨੇ ਰਾਤ ਰਹਿਣ ਦਾ ਨਾਂ ਲਿਆ ਵਾ, ਤੇ ਮੈਂ ਤੇ ਆਨੀ ਆ ਵੀ ਸਾਡਾ ਮੁੰਡਾ ਫੇਰ ਵੀ ਚੰਗਾ ਵਾ ਜਿਹੜਾ ਨਾਨਕਿਆਂ ਦਾ ਮੋਹ ਕਰਦਾ ਵਾ। ਨਹੀਂ ਤੇ ਅੱਜ ਕੱਲ੍ਹ ਤੇ ਨਾ ਬੁੱਢੀਆਂ ਆਂਦੀਆਂ ਵੀ ਸਾਡੇ ਹੀ ਪੇਕੇ ਜਾਣ, ਨਾਨਕੇ ਤੇ ਜਾਣ ਹੀ ਨਾ ਨਿਆਣੇ। ਉੱਦਾਂ ਸੱਚ ਦੱਸਾਂ ਨਾ ਤੇ ਵਿੱਚੋਂ ਮੇਰਾ ਮਨ ਨਹੀਂ ਸੀ ਕਰਦਾ ਵੀ ਨਿਆਣੇ ਰਾਤ ਰਹਿਣ, ਕਦੀ ਰਹੇ ਨਹੀਂ ਨਾ।
ਉਹ ਤੈਨੂੰ ਨੀਂਦ ਆ ਵੀ ਜਾਊ ਕਿ ਨਹੀਂ? ਉਹ ਕਿਹੜੇ ਨਿੱਕੇ ਜਿਹੇ ਕਾਕੇ ਜਿਨ੍ਹਾਂ ਤੋਂ ਬਗੈਰ ਤੇਰਾ ਜੀਅ ਨਹੀਂ ਲੱਗਣ ਡਿਆ। ਸੌਂ ਜਾ ਚੁੱਪ ਕਰਕੇ, ਮੈਂ ਤਾਂ ਲੱਗਾ ਹੀ ਸੌਣ।
ਸੌਂ ਜਾ ਵੀ ਹੁਣ ਕਿ ਨਹੀਂ? ਕੀ ਜਾਂਦੀ ਆ ਭਗਵਾਨ ਨੇ। ਉੱਦਾਂ ਨਾ ਸੋਨੂੰ ਹੁਣੀ ਸਵੇਰੇ ਸਵਖਤੇ ਆ ਜਾਣ ਤੇ ਚੰਗੀ ਗੱਲ ਆ, ਬੱਤੀ ਵੀ ਆ ਟਾਈਮ ਨਾਲ ਆ ਜਾਣੀ ਆ ਤੇ ਉਹਨਾਂ ਨੂੰ ਪੈਲੀਆਂ ਨੂੰ ਭਰ ਲਈਏ, ਭਰੀ ਭਰੀਆਂ ਆਉਣਗੀਆਂ, ਬੱਤੇ ਆ ਜਾਣਗੀਆਂ ਤੇ ਫਿਰ ਵਾਹ ਵੂਹ ਕੇ ਤੇ ਉਦੋਂ ਨੂੰ ਝੋਨੇ ਦਾ ਟਾਈਮ ਆ ਜਾਣਾ।
ਕੋਈ ਨਹੀਂ, ਆ ਜਾਣਾ ਉਹਨਾਂ ਇਸ ਵਕਤ, ਜ਼ਿੰਮੇਵਾਰੀ ਸਮਝਦਾ ਵਾ ਮੁੰਡਾ ਸਾਡਾ, ਸਮਝਦਾਰ ਵਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆਪਣੇ ਕਾਕੇ ਦਾ?
ਮੈਂ ਠੀਕ ਹੈ, ਤੁਸੀਂ ਦੱਸੋ?
ਵਧੀਆ। ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਪੀਤ ਸਿੰਘ? ਠੀਕ ਠਾਕ ਆ?
ਵਧੀਆ, ਠੀਕ ਹੈ। ਤੁਸੀਂ ਸੁਣਾਓ ਡੈਡੀ, ਠੀਕ ਠਾਕ?
ਹਾਂ, ਬਹੁਤ ਵਧੀਆ, ਬਹੁਤ ਵਧੀਆ। ਤੂੰ ਆਪਣੇ ਸੁਣਾ।
ਹਾਂਜੀ, ਆਪਣੇ ਬੜੇ ਵਧੀਆ।
ਚਲੋ, ਹੋਰ ਠੀਕ ਆ ਸਾਰੇ?
ਹਾਂਜੀ ਹਾਂਜੀ।
ਚਲੋ।
ਵਿੱਕੀ, ਮੈਂ ਤੈਨੂੰ ਆਖਿਆ ਸੀ ਨਾ ਤੇਰੇ ਵਾਸਤੇ ਸਰਪ੍ਰਾਈਜ਼ ਹੋਣਾ, ਕੋਈ ਗਿਫਟ ਹੋਏਗਾ ਜ਼ਰੂਰ। ਆਓ ਵੇਖ ਲੱਗਾ ਈ ਉੱਤੇ ਲਾਲ ਚਾਦਰ ਪਾਈ ਆ, ਮੈਨੂੰ ਤਾਂ ਬੁਲਟ ਲੱਗਣ ਡਿਆ ਈ।
ਲੱਗਣ ਤਾਂ ਮੈਨੂੰ ਵੀ ਡਿਆ। ਚੱਲ ਆ ਜਾ ਮਾਤਾ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ ਜੀ, ਜਿਉਂਦਾ ਰਹਿ।
ਸਤਿ ਸ਼੍ਰੀ ਅਕਾਲ ਜੀ ਮੁੰਡਿਆ, ਵਧਾਈਆਂ ਜਨਮ ਦਿਨ ਦੀਆਂ ਬਹੁਤ ਬਹੁਤ।
Thank you ਜੀ, thank you.
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਜੋ।
ਲਓ ਮੰਮੀ ਜੀ, ਟਰੇ ਮੈਨੂੰ ਫੜਾ ਦਿਓ।
ਸੰਦੀਪ।
ਹਾਂਜੀ ਡੈਡੀ ਜੀ।
ਵਿਛਾਓ ਪ੍ਰਾਹੁਣਿਆਂ ਵਾਸਤੇ ਮੰਜੇ ਬਿਸਤਰੇ।
ਹਾਂਜੀ ਹਾਂਜੀ।
ਥੱਕੇ ਥੁੱਕੇ ਵੀ ਘੜੀ ਆਰਾਮ ਕਰਨਗੇ। ਹਾਂ।
ਠੀਕ ਆ।
ਬੜੀ ਛੇਤੀ ਚੇਂਜ ਕੀਤੇ ਕੱਪੜੇ।
ਉਹ ਭਰਾਵਾ, ਜੀਨ ਦੇ ਵਿੱਚ ਮੈਂ ਫਸਿਆ ਪਿਆ ਸੀ। ਮੈਂ ਤਾਂ ਖੁੱਲੇ ਡੁੱਲੇ ਕੱਪੜੇ ਪਾਉਣ ਦਾ ਸ਼ੌਕੀਨ ਆ। ਮੈਂ ਤਾਂ ਮਿੰਟੋ ਮਿੰਟੀ ਆਣ ਕੇ ਸਭ ਤੋਂ ਪਹਿਲਾਂ ਇਹੋ ਕੰਮ ਕੀਤਾ, ਆਪਣਾ ਪਜਾਮਾ ਤੇ ਪਰਨਾ। ਹੁਣ ਆਪਾਂ ਸੌਖੇ ਆ, ਹੁਣ ਕੋਈ ਗੱਲ ਨਹੀਂ।
ਗਰਮੀਆਂ ਦੇ ਵਿੱਚ ਜੀਨ ਪੈਂਦੀ ਵੀ ਕਿੱਥੇ ਆ।
ਹੋਰ ਕੀ, ਤੁਸੀਂ ਵੀ ਬਦਲ ਬਦਲ ਲਓ।
ਆ ਮੈਂ ਤਾਂ ਘਰੋਂ ਹੀ ਪਜਾਮਾ ਟੀ-ਸ਼ਰਟ ਪਾ ਕੇ ਆਉਣ ਲੱਗਾ ਸੀ।
ਤਾਂ ਪ੍ਰੀਤੀ ਨੇ ਵਿੱਚੇ ਕਹਿੰਦੀ ਨਹੀਂ, ਚੱਜ ਦੇ ਕੱਪੜੇ ਪਾ ਕੇ ਜਾਓ।
ਆਹੋ, ਚੱਕਰ ਤਾਂ ਫਿਰ ਸਰਪ੍ਰਾਈਜ਼ ਦਾ ਹੀ ਸਾਰਾ।
ਉਹੋ ਹੀ ਨਾ, ਨਹੀਂ ਤੇ ਮੈਂ ਤਾਂ ਕਿਹਾ ਗਰਮੀ ਆ, ਚੱਲ ਕੋਈ ਨਹੀਂ ਇਦਾਂ ਚੱਲ ਜਾਂਦੇ ਆ, ਪਰ ਪਤਾ ਨਹੀਂ ਨਾ ਮੈਨੂੰ।
ਬਥੇਰੇ ਪਾਪੜ ਵੇਲੇ ਆ ਹੈਂ।
ਪਾਪੜ ਬਥੇਰੇ ਵੇਲੇ ਆ ਕੇ।
ਚਲੋ ਹੁਣ ਐਉਂ ਕਰੀਏ ਵੀ ਸੋਈਏ, ਹੈਨਾ?
ਹਾਂਜੀ, ਆਹੋ ਤੇ ਹੋਰ ਕੀ।
ਆਹੋ।
ਮੰਮੀ ਜੀ, ਕਵਲ ਦੀ ਚਾਦਰ ਨਹੀਂ ਲੱਭਣ ਡਈ।
ਕਵਲ ਨੇ ਹੁਣ ਅੱਧੀ ਰਾਤ ਚਾਦਰ ਬੰਨ ਕੇ ਕਿੱਥੇ ਜਾਣਾ ਆ?
ਬੜੇ ਮਜ਼ਾਕੀਆ ਤੁਸੀਂ ਹੈਂ। ਚਾਦਰ ਬੰਨਣੀ ਨਹੀਂ ਆ, ਚਾਦਰ ਵਿਛਾਉਣੀ ਆ ਬਿਸਤਰੇ ਤੇ।
ਅੱਛਾ ਅੱਛਾ, ਫੇਰ ਕਹੋ ਨਾ ਬਿਸਤਰੇ ਵਾਲੀ ਚਾਦਰ, ਮੈਂ ਕਿਹਾ ਕਰੇ ਰਾਤ ਨੂੰ ਚਾਦਰ ਬੰਨ ਕੇ ਸੌਂਦਾ ਵੀਰ ਅੱਡਾ।
ਨਹੀਂ, ਪ੍ਰਾਹੁਣਿਆਂ ਵਾਸਤੇ ਤੇ ਬਿਸਤਰੇ ਕੱਢਣੇ ਆ ਨਵੇਂ, ਤੇ ਦੋ ਕਾਟਨ ਦੀਆਂ ਚਾਦਰਾਂ ਹੋਰ ਕੱਢ ਲਾ।
ਠੀਕ ਆ, ਚਲੋ ਠੀਕ ਆ।
ਹਾਂ।
ਮੰਮੀ ਜੀ, ਜਿੰਨਾ ਤੱਕ ਭਾਬੀ ਜੀ ਬਿਸਤਰੇ ਕੱਢਣ ਡੇ ਆ, ਮੈਂ ਚਾਹ ਬਣਾ ਲਾਂ?
ਨਹੀਂ ਪੁੱਤ, ਰਹਿਣ ਦੇ, ਚਾਹ ਨਹੀਂ ਪੀਣੀ।
ਚਲੋ ਕੋਈ ਨਹੀਂ, ਫਿਰ ਮੈਂ ਕੌਫੀ ਬਣਾ ਲਿਆਉਂਦੀ ਆ।
ਆਹ ਕੌਫੀ ਬਣਾ ਲਾ, ਆਹ ਵਧੀਆ ਗੱਲ ਕੀਤੀ ਓ। ਚਾਹ ਦਾ ਕੀ ਪੀਣਾ ਇਸ ਵੇਲੇ ਹਨਾ।
ਪਈ ਇਹਦੇ ਮੈਂ ਵੀ ਉੱਧਰ ਫਿਰਦੀ ਆ।
ਸੋਨੀ ਦੇ ਪਾਪਾ, ਐਉਂ ਜੇ ਤੁਹਾਡਾ ਗੇਟ ਖੜਕਿਆ ਵਾ,
ਲੱਗਦਾ ਤੇ ਮੈਨੂੰ ਵੀ ਆ ਜਿੱਦਾਂ ਖੜਾਕ ਜਿਹਾ ਆਇਆ ਉਹ ਗੇਟ ਦਾ।
ਉੱਠ ਕੇ ਵੇਖੋ। ਹਾਂ,
ਵੇਖਾਂ ਭਲਾ ਮੈਂ।
ਤੇ ਹੌਲੀ ਨਾ ਜਾਇਓ, ਡੰਡਾ ਡੁੰਡਾ ਹੱਥ 'ਚ ਲੈ ਜਿਓ।
ਉਹ ਕੋਈ ਨਹੀਂ, ਡੰਡੇ ਨੂੰ ਕੀ ਆ,
ਪਹਿਲਾਂ ਕੰਧ ਥਾਣੀ ਵੇਖ ਲਿਓ ਹੌਲੀ ਨਾ।
ਲੈਟ ਜਗਾ ਲੈਂਦੇ ਆ। ਉਹ ਕਿਹੜਾ ਓਏ?
ਪਾਪਾ ਜੀ ਅਸੀਂ ਆ, ਇਹ ਗੇਟ ਖੋਲਿਓ।
ਉਹ ਤੁਸੀਂ ਤੇ ਨਾਨਕੇ ਗਏ ਸੀ ਤੇ ਤੁਸੀਂ ਇਸ ਵੇਲੇ ਕਿਉਂ ਆ ਗਏ ਆ?
ਉਦਾਂ ਹੀ ਪਾਪਾ ਜੀ, ਤੁਸੀਂ ਦਰਵਾਜ਼ਾ ਖੋਲੋ, ਅਸੀਂ ਦੱਸਦੇ ਆ ਫਿਰ ਸਾਰੀ ਗੱਲਬਾਤ। ਲੰਘ ਜਾਓ।
ਕੀ ਗੱਲ ਹੋਈ ਪੁੱਤ?
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ।
ਆਹ ਗੇਟ ਬੰਦ ਕਰ ਲੈਣੀ ਮੈਂ।
ਹਾਏ ਪੁੱਤ, ਤੁਸੀਂ ਤੇ ਰਾਤ ਰਹਿਣ ਗਏ ਸੀ ਤੇ ਕੀ ਗੱਲ, ਸੁੱਖ ਵੀ ਆ? ਐ ਵੇਲੇ ਕਿਉਂ ਆ ਗਈ ਹੋ?
ਬੀਬੀ, ਫਿਕਰ ਵਾਲੀ ਕੋਈ ਗੱਲ ਨਹੀਂ ਹੈਗੀ, ਸੁੱਖ ਸਾਂਦ ਆ, ਸਾਰਾ ਕੁਝ ਵਧੀਆ ਵਾ। ਉਹ ਅਸਲ ਵਿੱਚ ਨਾ ਆਪਾਂ ਦੱਸ ਕੇ ਨਹੀਂ ਗਏ ਹੈਗੇ ਉਹਨਾਂ ਨੂੰ, ਤੇ ਮਾਮੇ ਹੁਣੀ ਘਰ ਨਹੀਂ ਹੈਗੇ, ਉਹ ਦੋ ਚਾਰ ਮਿਸਤਰੀ ਉਹਨਾਂ ਦੇ ਘਾਟਾ ਲਾਣੇ ਹੈਗੇ ਸੀ, ਤੇ ਆਪਾਂ ਆਖਿਆ ਵੀ ਘਰ ਹੀ ਚੱਲਦੇ ਆ, ਤੁਸੀਂ ਵੀ ਘਰ ਇਕੱਲੇ ਫਿਕਰ ਕਰਦੇ ਹੋਵੋਗੇ। ਬਾਕੀ ਗੱਲ ਕੋਈ ਨਹੀਂ ਹੈਗੀ, ਬਿਲਕੁਲ ਸਭ ਕੁਝ ਠੀਕ ਠਾਕ ਆ। ਸਵੇਰੇ ਗੱਲ ਕਰਦੇ ਬਾਕੀ ਜਿਹੜੀ ਵੀ ਹੈਗੀ ਆ। ਹੁਣ ਇਹ ਥੱਕੇ ਬੜੇ ਹਨਾ, ਚਲੋ ਸੌਂ, ਤੁਸੀਂ ਵੀ ਰਮਾਨ ਕਰੋ। ਜੇ ਤਾਂ ਮਾਰਦਾ ਲੋਕ ਲਾਤਾ ਹੀ। ਚਲੋ ਬਾਪੂ ਜੀ ਆ ਜਾਓ ਉੱਥੇ ਸੌਂਵੋ ਤੁਸੀਂ।
ਪੁੱਤਰਾ, ਗੱਲ ਤੇ ਕੋਈ ਹੈ ਆ, ਪਰ ਤੁਸੀਂ ਦੱਸਦੇ ਨਹੀਂਗੇ।
ਉਹ ਪਾਪਾ ਜੀ ਕੋਈ ਨਹੀਂ, ਸਵੇਰੇ ਗੱਲ ਕਰਦੇ ਆ ਆਪਾਂ। ਅੱਜ ਵੀ ਸਾਰਾ ਦਿਨ ਲੇਜਰ ਵਾਲੇ ਦੇ ਮਗਰ ਮਗਰ ਫਿਰਦਾ ਰਿਹਾ ਵਾਂ, ਪਹਿਲਾਂ ਤਾਂ ਉੱਥੋਂ ਥੱਕਾ, ਫਿਰ ਆ ਦੋਹਰਾ ਸਫ਼ਰ ਪੈ ਗਿਆ, ਪਹਿਲਾਂ ਗਏ ਆ ਉੱਥੇ, ਹੁਣ ਵਾਪਸ ਆਏ ਆ। ਸਵੇਰੇ ਗੱਲ ਕਰਦੇ ਆ, ਹੁਣ ਚਲੋ ਸੌਂਵੋ ਤੁਸੀਂ ਵੀ। ਚਲੋ ਜੀਤਾ।
ਚੱਲ ਕਰੋ ਫੇਰ ਆਰਾਮ।
ਹਾਏ ਹਾਏ, ਚਾਦਰ ਲੱਭਦੀ ਫਿਰਨ ਡਈ ਆ ਤੇ ਕਰਨ ਦਾ ਕੰਮ ਵੇ, ਸਾਈਕਲ ਧੋ ਕੇ ਨਾ ਤੂੰ ਤੇ ਚਾਦਰ ਪਾਤੀ ਕਵਲ ਵਾਲੀ। ਸੰਦੀਪ।
ਪ੍ਰੀਤ, ਉਹ ਰਹਿਣ ਦੇ ਯਾਰ ਕੌਫੀ, ਮੈਂ ਤਾਂ ਕਹਿਣ ਡਿਆ।
ਹਾਂਜੀ। ਕਿਉਂ?
ਉਹ ਰੱਜੇ ਬੜਾ ਵਾ, ਅੱਗੇ ਬੜਾ ਖਾਦਾ ਵਾ, ਹੁਣ ਸੋਈਏ, ਸੌਣ ਦੀ ਤਿਆਰੀ ਕਰੀਏ। ਮੈਨੂੰ ਕੱਪੜੇ ਤੇ ਦੂਜੇ ਮੈਂ ਚੇਂਜ ਕਰਨੇ ਆ।
ਹੁਣੇ ਤੇ ਤੁਸੀਂ ਦੋ ਮਿੰਟ ਪਹਿਲਾਂ ਕਹਿਣ ਡੇ ਸੀ ਕਿ ਪੀ ਲੈਂਦੇ ਆ ਤੇ ਹੁਣ?
ਉਹ ਚੱਲ ਮੈਂ ਤਾਂ ਕਹਿਣ ਡਿਆ ਸੀ ਚੱਲ ਪੀਨੇ ਆ, ਇੱਕਦਮ ਮਨ ਜਿਹਾ ਚੇਂਜ ਹੋ ਗਿਆ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਪੀਓ, ਮੰਮੀ ਤੇ ਅਮਨ ਤੇ ਪੀ ਲੈਣਗੇ ਨਾ, ਉਹਨਾਂ ਨੇ ਕਹਿਣਾ ਕਿ ਇਹਨੇ ਬਣਾਈ ਨਹੀਂ ਹੋਣੀ ਜਾਣ ਕੇ ਹੈਂ।
ਚੱਲ ਵੇਖ ਲਾ, ਉਹਨਾਂ ਨੂੰ ਪੁੱਛ ਲਾ। ਮੈਨੂੰ ਕੱਪੜੇ ਦੇ ਦੂਜੇ, ਮੈਂ ਚੇਂਜ ਕਰਾਂ, ਬੜੀ ਗਰਮੀ ਲੱਗਣ ਡਈ ਮੈਨੂੰ ਇਹਨਾਂ ਵਿੱਚ।
ਲਿਆਉਣੀ।
ਕੀ ਹੋ ਗਿਆ?
ਉਹ ਕੁਛ ਨਹੀਂ, ਕੁਛ ਨਹੀਂ, ਮੈਂ ਕਿਹਾ ਕੱਪੜੇ ਦੇ, ਆਪਾਂ ਵੀ ਲਾਈਏ, ਥੋੜੇ ਜਿਹੇ ਫ੍ਰੀ ਹੋਈਏ।
ਆਹੋ ਆਹੋ, ਦੋ ਦੋ ਚੱਪਰੀਆਂ ਕੁਪਰੀਆਂ ਫੜਾਓ।
ਆਹ
ਬਣ ਗਈ ਕੌਫੀ? ਨਹੀਂ,
ਬਸ ਜੇ ਰੱਖੀ ਆ।
ਚੱਲ ਚੱਲ ਬਣਾ ਫਿਰ।
ਮੈਂ ਇਹਨੂੰ ਕੱਪੜੇ ਫੜਾਵਾਂ। ਮੰਮੀ ਹੁਣਾਂ ਨੇ ਬਰਥਡੇ ਗਿਫਟ ਤੇ ਤੁਹਾਨੂੰ ਪੈਸੇ ਦੇ ਦਿੱਤੇ ਆ।
ਚੱਲ ਰਹਿਣ ਦੇਣੇ ਸੀ, ਕੋਈ ਗੱਲ ਨਹੀਂ। ਦੱਸ, ਇੰਨੀ ਵਧੀਆ ਪਾਰਟੀ ਕੀਤੀ ਆ, ਪੈਸਿਆਂ ਦਾ ਕੋਈ ਜ਼ਰੂਰੀ ਸੀ?
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ। ਇਕੱਤੀ ਸੌ ਰੁਪਈਆ ਆ।
ਅੱਛਾ,
ਹਾਂਜੀ।
ਉੱਦਾਂ ਮੈਂ ਸੋਚਣ ਡਿਆ ਸੀ,
ਕੀ?
ਇੰਨੀ ਵਧੀਆ ਮੈਂ ਕਿਹਾ ਪਾਰਟੀ ਕੀਤੀ ਆ, ਤੇ ਜੇ ਪੈਸਿਆਂ ਨਾਲੋਂ ਉੱਦਾਂ ਕੋਈ ਗਿਫਟ ਦੇ ਦਿੰਦੇ।
ਹਾਂ,
ਭਾਵੇਂ ਕੋਈ ਨਿੱਕਾ ਮੋਟਾ ਹਜ਼ਾਰ ਪੰਦਰਾਂ ਸੌ ਦਾ ਹੁੰਦਾ, ਇੱਕ ਯਾਦਦਾਸ਼ਤ ਜਿਹੀ ਰਹਿ ਜਾਂਦੀ ਹੈ ਬੰਦੇ ਦੀ ਕਿ ਮੇਰੀ ਪਾਰਟੀ ਤੇ ਮੈਨੂੰ ਆਹ ਗਿਫਟ ਮਿਲਿਆ ਸੀ। ਪੈਸਿਆਂ ਦੀ ਕੀ ਆ, ਪੈਸੇ ਤੇ ਖਰਚੇ ਜਾਂਦੇ ਆ।
ਆਹੋ, ਇਹ ਤੇ ਗੱਲ ਹੈਗੀ ਆ, ਪਰ ਮੇਰੇ ਵੀ ਦਿਮਾਗ 'ਚ ਨਹੀਂ ਆਇਆ ਤੇ ਮੰਮੀ ਹੁਣਾਂ ਨੂੰ ਵੀ ਚੇਤਾ ਭੁੱਲ ਗਿਆ ਹੋਣਾ, ਨਹੀਂ ਤੇ ਮੰਮੀ ਹੁਣਾਂ ਨੇ ਗਿਫਟ ਦੇਣਾ ਹੀ ਸੀ। ਚਲੋ ਕੋਈ ਗੱਲ ਨਹੀਂ, ਹੁਣ ਉਹਨਾਂ ਨੇ ਪੈਸੇ ਜੋ ਦੇ ਦਿੱਤੇ ਫਿਰ।
ਆਹੋ, ਇਹ ਤਾਂ ਹੈ ਹੀ ਆ। ਚੱਲ ਕੋਈ ਨਹੀਂ, ਓਦਾਂ ਤੂੰ ਨਾ ਕੋਈ ਗੱਲ ਕਰੀ ਹੈਂ, ਤੇਰੇ ਨਾਲ ਕੀਤੀ ਆ ਮੈਂ।
ਨਹੀਂ ਨਹੀਂ, ਮੈਂ ਕਿਉਂ ਗੱਲ ਕਰਨੀ ਆ।
ਹੂੰ, ਹਾਲੇ ਰੱਖ ਲਾ, ਕੋਈ ਗੱਲ ਨਹੀਂ, ਰੱਖ ਦੇ ਉੱਥੇ ਪਰਸ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਰੱਖੋ ਆਪਣੇ ਕੋਲ ਕੇ।
ਉਹ ਤੇਰੇ ਕੋਲ ਰਹਿ ਗਏ, ਮੇਰੇ ਕੋਲ ਰਹਿ ਗਏ, ਇੱਕੋ ਹੀ ਗੱਲ ਵਾ, ਕੋਈ ਗੱਲ ਨਹੀਂ। ਹਾਲੇ ਫੜ, ਉੱਥੇ ਮੇਰੇ ਪਰਸ ਚ ਪਾ ਦੀ ਕੱਢ ਕੇ, ਬਹੁਤੀ ਗੱਲ ਆ ਤੇ।
ਠੀਕ ਆ।
ਆਹੋ।
ਉੱਦਾਂ ਨਾ ਗੱਲ ਤੁਹਾਡੀ ਵੀ ਸਹੀ ਆ, ਜਿੱਦਾਂ ਹੁਣ ਆਹ ਸਮਾਨ ਰੱਖਿਆ ਵਾ, ਜੇ ਗਿਫਟ ਹੁੰਦਾ ਤੇ ਰੋਜ਼ ਵੇਖਿਆ ਕਰਨਾ ਸੀ ਕਿ ਤੁਹਾਨੂੰ ਬਰਥਡੇ ਤੇ ਗਿਫਟ ਮਿਲਿਆ ਹਨਾ।
ਆਹੋ, ਤੇ ਹੋਰ ਕੀ, ਇਹ ਤੇ ਹੈ ਹੀ ਆ।
ਚਲੋ ਕਿਤੇ ਗਾਂਹ ਸਹੀ ਹਨਾ।
ਹੋਰ ਕੋਈ ਗੱਲ ਨਹੀਂ।
ਜੀਤਾ, ਲੈ ਆ ਚਾਹ, ਧੁੱਪ ਚੜ ਜਾਣੀ ਹੈ ਬਾਅਦ ਵਿੱਚ, ਪੱਠੇ ਲੈਣ ਵੀ ਜਾਣਾ ਵਾ, ਜੀ ਨਹੀਂ ਕਰਦਾ, ਇੰਨੀ ਗਰਮੀ ਹੋਈ ਪਈ ਹੈ।
ਹਾਂਜੀ, ਬੈਠੋ ਬਸ, ਆ ਵੇਖੋ ਚਾਹ ਲੱਗੀ ਆਉਣ।
ਉਹ ਚੱਲ ਚਾਹ ਤੇ ਆ ਜਾਂਦੀ ਆ। ਸੋਨੂੰ, ਤੁਸੀਂ ਰ- ਰਾਤੀ ਗਏ ਸੀ ਨਾਨਕੇ ਤੇ ਮੁੜਦੇ ਪੈਰੀਂ ਆ ਗਏ, ਰਾਤੀ ਵੀ ਨਹੀਂ ਕੋਈ ਗੱਲ ਦੱਸੀ ਤੇ ਹੁਣ ਵੀ ਨਹੀਂ ਦੱਸਣ ਡਿਆ, ਕੀ ਗੱਲ ਵਾ? ਗੱਲ ਤੇ ਦੱਸ, ਕਿ ਗੱਲ ਕੀ ਹੋਈ ਆ?
ਇਸੇ ਫਿਕਰ ਨਾਲ ਤੇ ਮੇਰੀ ਰਾਤ ਲੰਘ ਗਈ, ਸਾਰੀ ਰਾਤ ਸੋਚਦੀ ਦੀ ਵੀ ਗਏ ਐਡੇ ਚਾਅ ਨਾਲ, ਇੰਨੇ ਚਿਰੀ ਤੁਸੀਂ ਗਏ ਤੇ ਮੁੜਦੇ ਪੈਰੀਂ ਤੁਸੀਂ ਆ ਗਏ ਈ ਓ।
ਬੀਬੀ, ਰਾਤ ਕੀ ਰਹਿਣਾ ਵਾ, ਹੁਣ ਨਾ ਉੱਥੇ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ। ਅਸੀਂ ਤੇ ਭੁਲੇਖੇ 'ਚ ਹੀ ਚੱਲ ਗਏ, ਜਿੱਦਾਂ ਬਚਪਨ 'ਚ ਜਾਂਦੇ ਹੁੰਦੇ ਸੀ ਤੇ ਰਾਤਾਂ ਰਹਿਣੀਆਂ ਜਾ ਕੇ ਉੱਥੇ ਤੇ ਗੱਲਾਂ ਬਾਤਾਂ ਕਰਨੀਆਂ, ਪਰ ਨਹੀਂ, ਅਸਲ ਵਿੱਚ ਸਾਨੂੰ ਲੇਟ ਸਮਝ ਲੱਗੀ ਹੈ, ਰਿਸ਼ਤੇ ਬਦਲ ਗਏ ਆ। ਹੁਣ ਸਾਡੇ ਪਹਿਲਾਂ ਵਾਲੇ ਨਾਨਕੇ ਨਹੀਂ ਰਹੇ, ਉਹ ਹੁਣ ਵਿੱਕੀ ਦੇ ਸਹੁਰੇ ਬਣ ਗਏ ਆ।
ਉਹ ਤਾਂ ਪਤਾ ਤੇ ਮੈਨੂੰ ਵੀ ਆ ਵੀ ਇਹਨਾਂ ਦੀ ਪ੍ਰਧਾਨਗੀ ਉੱਥੇ ਜ਼ਿਆਦਾ ਚੱਲਣ ਡਈ ਤੇ, ਪਰ ਮੈਨੂੰ ਗੱਲ ਦੱਸ ਵੀ ਹੋਇਆ ਕੀ ਆ?
ਬੀਬੀ, ਇਹਨਾਂ ਨੇ ਕੀ ਦੱਸਣਾ ਵਾ, ਮੈਂ ਦੱਸਦੀ ਆ ਤੁਹਾਨੂੰ। ਬੀਬੀ, ਇੱਥੋਂ ਤੇ ਬੜੇ ਅਸੀਂ ਚਾਅ ਨਾਲ ਗਏ ਹਾਂ ਕਿ ਉੱਥੇ ਮਾਮਾ ਜੀ ਹੁਣਾਂ ਲਾਗੇ ਘੜੀ ਬਾਵਾਂਗੇ, ਆਪਣੇ ਦਿਲ ਦੇ ਦੁੱਖ ਸੁੱਖ ਫੋਲਾਂਗੇ, ਪਰ ਉੱਥੇ ਤੇ ਜਾਂਦਿਆਂ ਨੂੰ ਘਰ ਕੋਈ ਵੀ ਨਹੀਂ ਸੀ, ਉੱਥੇ ਤੇ ਹੋਰ ਹੀ ਪ੍ਰੋਗਰਾਮ ਚੱਲਣ ਡੇ ਸੀ।
ਪ੍ਰੋਗਰਾਮ? ਧੀਏ, ਉਹ ਕਿਹੜਾ ਪ੍ਰੋਗਰਾਮ ਆ ਜਿਹੜਾ ਉਹਨਾਂ ਨੇ ਸਾਥੋਂ ਬਿਨਾਂ ਹੀ ਕਰ ਲਿਆ? ਪਹਿਲਾਂ ਤੇ ਅੱਜ ਤਾਈਂ ਉਹਨਾਂ ਨੇ ਇਹੋ ਜਿਹਾ ਕੰਮ ਕੀਤਾ ਨਹੀਂ ਜਿਹਦੇ ਵਿੱਚ ਅਸੀਂ ਹਾਜ਼ਰ ਨਾ ਹੋਈਏ।
ਬਾਪੂ ਜੀ, ਤੁਹਾਡੇ ਵੇਲੇ ਹੁਣ ਗਏ, ਤੁਹਾਨੂੰ ਉਹਨਾਂ ਨੇ ਰਿਟਾਇਰਮੈਂਟ ਦੇਤੀ ਆ, ਤੁਸੀਂ ਜਵਾਈ ਤੋਂ ਫੁੱਫੜ ਤੇ ਆ ਗਏ ਹੋ। ਹੁਣ ਤੇ ਉਹ ਨਵਾਂ ਜਵਾਈ ਜਿਹੜਾ ਬਣਿਆ ਵਾ ਨਾ, ਹੁਣ ਉਹਦੀ ਪ੍ਰਧਾਨਗੀ ਚੱਲਣੀ ਆ। ਸਾਨੂੰ ਤਾਂ ਹੁਣ ਉਹਨਾਂ ਨੇ ਪਛਾਣ ਕਰ ਛੜਿਆ ਵਾ।
ਬਾਪੂ ਜੀ, ਸਹੀ ਕਹਿਣ ਡਈ ਜੀ ਤਾਂ ਮੈਂ ਵੇਖ ਕੇ ਆਇਆ ਕੱਲ ਉੱਥੇ ਹਿਸਾਬ ਕਿਤਾਬ। ਮਾਮਾ ਜੀ ਨੇ ਇੱਕ ਵਾਰੀ ਵੀ ਨਹੀਂ ਆਖਿਆ ਕਿ ਪੁੱਤ, ਜਿਹੜੀ ਤੂੰ ਗੱਲ ਕਰਨੀ ਕਰ, ਮੈਂ ਸੁਣਦਾ ਤੇਰੀ ਗੱਲ। ਬਸ ਇਹੀ ਆਖੀ ਗਏ ਆ, ਮੈਨੂੰ ਆਹ ਕੰਮ ਪੈ ਗਿਆ, ਮੈਨੂੰ ਆਹ ਕੰਮ ਪੈ ਗਿਆ, ਤੁਸੀਂ ਉੱਥੇ ਚਲੋ ਜਾ ਕੇ ਪਾਰਟੀਆਂ ਵੇਖੋ। ਦੱਸ, ਜਦੋਂ ਸਾਨੂੰ ਪਾਰਟੀ ਦਾ ਪਤਾ ਹੀ ਨਹੀਂ ਆ ਤਾਂ ਅਸੀਂ ਕਿੱਦਾਂ ਚੱਲ ਜਾਈਏ ਉੱਥੇ? ਫਿਰ ਆਪਾਂ ਚੁੱਪ ਚਪੀਤੇ ਘਰ ਆ ਗਏ ਆ।
ਸਾਡੀ ਤੇ ਉਹ ਗੱਲ ਹੋ ਜਾਣੀ ਨੀ, ਸੱਦੀ ਨਾ ਬੁਲਾਈ ਦੇ ਵਿੱਚ ਲਾੜੇ ਦੀ ਤਾਈ, ਤਾਂ ਅਸੀਂ ਉੱਥੇ ਕੀ ਕਰਨਾ ਸੀ?
ਦੋਵੇਂ ਜੀ ਆਪਣੀਆਂ ਪੜਾਸਾਂ ਕੱਢੀ ਜਾਂਦੇ ਹੋ। ਸਾਫ਼-ਸਾਫ਼ ਦੱਸੋ ਤੇ ਸਹੀ ਵੀ ਪਾਰਟੀ ਰੱਖੀ ਕਾਹਦੀ ਉਹਨਾਂ ਨੇ ਜਿਹਦੇ ਵਿੱਚ ਸਾਨੂੰ ਨਹੀਂ ਸੱਦਿਆ।
ਬੀਬੀ, ਅਗਲਿਆਂ ਨੇ ਆਪਣੇ ਜਵਾਈ ਦਾ ਜਨਮ ਦਿਨ ਮਨਾਇਆ ਵਾ, ਸਰਪ੍ਰਾਈਜ਼ ਪਾਰਟੀ ਰੱਖੀ, ਸਰਪ੍ਰਾਈਜ਼ ਪਾਰਟੀ, ਤੇ ਉਹ ਵੀ ਰੈਸਟੋਰੈਂਟ ਵਿੱਚ। ਸਾਰਾ ਟੱਬਰ ਨਾ ਉੱਥੇ ਗਿਆ ਸੀ ਤੇ ਸਾਨੂੰ ਇੱਕ ਫੋਨ ਤੱਕ ਨਹੀਂ ਕੀਤਾ, ਨਾ ਇਹਨਾਂ ਨੇ ਤੇ ਨਾ ਹੀ ਮਾਮੇ ਹੋਣਾ, ਵੀ ਤੁਸੀਂ ਵੀ ਆਇਓ, ਅਸੀਂ ਪਾਰਟੀ ਲੱਗੇ ਆ ਕਰਨ ਜਨਮ ਦਿਨ ਦੀ।
ਅੱਛਾ, ਪਾਰਟੀ ਕੀਤੀ ਜਨਮ ਦਿਨ ਦੀ, ਸਾਰੇ ਰਿਸ਼ਤੇਦਾਰ ਸੱਦੇ ਸੀ ਉੱਥੇ?
ਨਹੀਂ ਪਾਪਾ ਜੀ, ਸਾਰੇ ਰਿਸ਼ਤੇਦਾਰ ਤਾਂ ਨਹੀਂ ਸੱਦੇ, ਬਸ ਦੋ ਹੀ ਪਾਰਟੀਆਂ ਸੀ, ਇੱਕ ਆਪਣੇ ਨਾਨਕਿਆਂ ਦੀ ਤੇ ਇੱਕ ਆ ਆਪਣੇ ਗਵਾਂਢੀਆਂ ਦੀ।
ਨਹੀਂ, ਜਦੋਂ ਹੋਰ ਕੋਈ ਉਹਨਾਂ ਰਿਸ਼ਤੇਦਾਰ ਸੱਦਿਆ ਨਹੀਂ ਤੇ ਤੁਸੀਂ ਦੋਵੇਂ ਜੀ ਕਿਉਂ ਰਿੱਝਣ ਡਏ ਹੋ? ਚਲੋ ਉਹਨਾਂ ਕੁੜਮਾਂ ਕੁੜਮਾਂ ਨੇ ਪਾਰਟੀ ਮਨਾ ਲਈ, ਫੇਰ ਕੀ ਹੋ ਗਿਆ?
ਅੱਛਾ ਬੀਬੀ, ਫੇਰ ਕੁਛ ਨਹੀਂ ਹੋ ਗਿਆ? ਤੁਸੀਂ ਪੇਕਿਆਂ ਦੀ ਸਾਈਡ ਲੈਣਾ ਨਹੀਂ ਹਟਣਾ, ਭਾਵੇਂ ਉਹ ਤੁਹਾਨੂੰ ਜਿੰਨਾ ਮਰਜ਼ੀ ਪਛਾਣ ਪਾਈ ਜਾਣ। ਅਸੀਂ ਬਾਕੀ ਰਿਸ਼ਤੇਦਾਰਾਂ ਨਾਲ ਥੋੜੀ ਰਲ ਗਏ ਆ, ਬਾਕੀਆਂ ਨੂੰ ਨਾ ਸੱਦਣਗੇ ਵੱਖਰੀ ਗੱਲ ਵਾ। ਤੁਹਾਡੀਆਂ ਤੇ ਫਿਰ ਵੀ ਤੇਰੀਆਂ ਰਿਸ਼ਤੇਦਾਰੀਆਂ, ਸਾਨੂੰ ਕਿਸੇ ਨੂੰ ਨਾ ਸੱਦਦੇ ਨਾ ਅਸੀਂ ਗੁੱਸਾ ਨਹੀਂ ਕਰਨਾ, ਪਰ ਤੁਹਾਨੂੰ ਸੱਦਣਾ ਹੀ ਚਾਹੀਦਾ ਸੀ। ਭਾਵੇਂ ਤੁਸੀਂ ਇਕੱਲੇ ਕਿਉਂ ਨਾ ਜਾਂਦੇ, ਉਹਨਾਂ ਨੇ ਤੁਹਾਡਾ ਇਹਨਾਂ ਦੇ ਸਾਹਮਣੇ ਮਾਣ ਤਾਣ ਵਧਾਉਣਾ ਹੈ ਕਿ ਘਟਾਉਣਾ ਹੈ? ਤੁਹਾਡੀਆਂ ਤਿੰਨ ਤਿੰਨ ਰਿਸ਼ਤੇਦਾਰੀਆਂ, ਇੱਕ ਬੰਨੇ ਤੁਸੀਂ ਤਾਈ ਲੱਗਦੇ ਹੋ, ਇੱਕ ਬੰਨੇ ਤੁਸੀਂ ਭੂਆ ਲੱਗਦੇ ਹੋ, ਉਤੋਂ ਤੁਸੀਂ ਵਿਚੋਲੇ ਵੀ ਬਣੇ ਹੋ, ਹੱਥੀਂ ਰਿਸ਼ਤਾ ਲਿਆਂਦਾ ਵਾ, ਤੇ ਫੇਰ ਵੀ ਉਹ ਤੁਹਾਨੂੰ ਨਾ ਸੱਦਣੇ ਤੇ ਮਾੜੀ ਗੱਲ ਆ ਨਾ।
ਬਾਕੀ ਬੀਬੀ, ਕੰਧ ਦੇ ਨਾਲ ਕੰਧ ਸਾਂਝੀ ਆ, ਕਿੱਡਾ ਕਿ ਇਹਨਾਂ ਨੂੰ ਦਰਿਆ ਪੈਂਦਾ ਸੀ ਸੁਣਾ ਦਿੰਦਿਆਂ ਨੂੰ। ਘੱਟੋ ਘੱਟ ਪ੍ਰੀਤੀ ਨੂੰ ਆਉਣਾ ਚਾਹੀਦਾ ਸੀ ਵੀ ਭੂਆ, ਵਿੱਕੀ ਦਾ ਜਨਮ ਦਿਨ ਮਨਾਉਣਾ ਵਾ, ਸਾਡੇ ਨਾਲ ਚੱਲ। ਉਹ ਹੁਣ ਤੇ ਵੀ ਬਹਾਨਾ ਨਹੀਂ ਮਾਰ ਸਕਦੇ ਵੀ ਮੋਟਰਸਾਈਕਲ ਤੇ ਬੈਠਾ ਨਹੀਂ ਜਾਂਦਾ, ਗੱਡੀ ਤੇ ਗਏ ਆ। ਉਹ ਕੀ ਤੀਜੇ ਪਿੰਡੋਂ ਜਿਹੜੀ ਆਈ ਅਮਨ, ਉਹਨੂੰ ਨਾਲ ਲੈ ਕੇ ਗਏ ਸੀ, ਤੈਨੂੰ ਨਹੀਂ ਨਾਲ ਲੈ ਕੇ ਜਾ ਸਕਦੇ?
ਬੀਬੀ, ਮੈਨੂੰ ਉਹਨੇ ਸੁਣਾ ਦਿੱਤਾ, ਪਤਾ ਕਿੱਦਾਂ ਦਾ, ਮੈਂ ਦੱਸਦੀ ਆ। ਮੈਂ ਜਾਣ ਡਈ ਹਾਂ ਤੇ ਰਾਹ ਦੇ ਵਿੱਚ ਸੁਣਾ ਦਿੱਤਾ, ਛਾਪਿਆਂ ਤੋਂ ਧੂਣ ਵਾਲੀ ਗੱਲ ਵਾ। ਮੈਨੂੰ ਆਂਦੀ ਆ ਵੀ ਜੇ ਜਾਣਾ ਵਾ ਤੇ ਦੱਸ ਦੋ। ਦੱਸ ਆ ਵੀ ਕੋਈ ਗੱਲ ਹੋਈ?
ਦੱਸ ਐਦਾਂ ਕਦੀ ਕੋਈ ਸੁਣਾ ਦਿੰਦਾ ਕਿਸੇ ਨੂੰ ਵੀ ਜੇ ਜਾਣਾ ਵਾ ਤੇ ਤੁਸੀਂ ਦੱਸ ਦਿਓ? ਇੰਨੀ ਗੱਲ ਹੀ ਕਹਿ ਸਕਦੀ ਵੀ ਜਨਮ ਦਿਨ ਮਨਾਉਣਾ, ਚਲੋ ਸਾਡੇ ਨਾਲ।
ਆਪਣੇ ਵੱਲੋਂ ਸੱਚੀ ਹੋ ਗਈ ਨਾ ਆਪਣੇ ਵੱਲੋਂ ਕਹਿ ਕੇ, ਕੱਲ ਨੂੰ ਆਖੂਗੀ ਤੇ ਸਹੀ ਵੀ ਮੈਂ ਤਾਂ ਸੁਣਾ ਦਿੱਤਾ ਸੀ। ਇਹ ਸੁਣਾ ਦੇਣ ਖਣੋ ਕੀ ਥੁੜਿਆ ਸੀ ਤੇਰਾ, ਨਾ ਦਿੰਦੀ ਇਹ ਵੀ ਸੁਣਾ। ਜੇ ਮੈਨੂੰ ਪੁੱਛਿਆ ਨਾ ਫੇਰ ਵੇ ਨਾ ਵੀ ਜਨਮ ਦਿਨ ਮਨਾਉਣਾ ਕਿੱਥੇ ਆ, ਤੇ ਆਂਦੀ ਇਹੋ ਜੀ ਸਾਡੀ ਤੇ ਕੋਈ ਸਲਾਹ ਹੀ ਨਹੀਂ ਹੋਈ। ਦੱਸ ਵੀ ਸਲਾਹਾਂ ਤੋਂ ਬਗੈਰ ਪਾਰਟੀਆਂ ਰੱਖੀਆਂ ਜਾਂਦੀਆਂ? ਅੱਗੋਂ ਹੋਟਲ ਕੋਈ ਰੈਸਟੋਰੈਂਟ ਬੁੱਕ ਨਹੀਂ ਕਰਨੇ ਪੈਂਦੇ? ਉਦਾਂ ਵੇਖ ਲੈ ਬੀਬੀ, ਆਂਦੇ ਹੀ ਆ ਸਾਰੇ ਵੀ ਪ੍ਰੀਤੀ ਬੜੀ ਭੋਲੀ ਆ, ਤੇ ਪ੍ਰੀਤੀ ਭੋਲੀ ਨਹੀਂ ਜੇ, ਪ੍ਰੀਤੀ ਤੇ ਗੋਲੀ ਜੇ। ਮਿਸਣਿਆਂ ਦਾ ਟੱਬਰ ਚ ਆਣ ਕੇ ਨਾ ਤੇ ਉਹ ਵੀ ਨਾਲ ਹੀ ਮਿਸਣੀ ਬਣ ਗਈ ਆ, ਤੇ ਉੱਤੋਂ ਨਾਨਕੇ ਵੀ ਨਾਲ ਹੀ ਰਲ ਗਏ ਆ।
ਬੀਬੀ, ਇਹਨਾਂ ਦੋਵਾਂ ਧਿਰਾਂ ਨੇ ਨਾ ਤੈਨੂੰ ਦੁੱਧ ਚੋਂ ਮੱਖੀਆਂ ਨੂੰ ਕੱਢ ਕੇ ਬਾਹਰ ਮਾਰਿਆ। ਤੂੰ ਅਜੇ ਵੀ ਇਹਨਾਂ ਦੀ ਸਾਈਡ ਦਵੇਂਗੀ? ਅਜੇ ਵੀ ਇਹੋ ਗੱਲ ਆਖੇਂਗੀ ਕਿ ਮੇਰੇ ਪੇਕੇ ਬੜੇ ਚੰਗੇ ਆ?
ਬਾਕੀ ਜੀਆਂ ਦੀ ਤੇ ਮੈਂ ਸਾਰੀ ਨਹੀਂ ਭਰ ਸਕਦਾ, ਪਰ ਦਿਲਬਾਗ ਸਿੰਘ ਤੋਂ ਮੈਨੂੰ ਆਹ ਉਮੀਦ ਨਹੀਂ ਵੀ ਉਹ ਵੀ ਮੇਰੇ ਨਾਲ ਆਹ ਕੰਮ ਕਰੂਗਾ।
ਪਾਪਾ ਜੀ, ਕਈ ਬਦਲਦੇ ਵੇਖੇ ਆ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ, ਇਹ ਆਹ ਤੇ ਫੇਰ ਸਾਡਾ ਮਾਮਾ ਵਾ। ਸਮੇਂ ਦੇ ਨਾਲ ਨਾ ਇਨਸਾਨ ਬਦਲ ਹੀ ਜਾਂਦਾ ਵਾ, ਭਾਵੇਂ ਕਿੰਨਾ ਵੀ ਮੋਹ ਪਿਆਰ ਹੋਏ ਇੱਕ ਦੂਜੇ ਦਾ।
ਵੇ ਦਫਾ ਕਰ ਸਾਰਿਆਂ ਨੂੰ, ਸਮੇਂ ਨਾਲ ਜਿਹੜਾ ਮਰਜ਼ੀ ਬਦਲ ਜੇ, ਮੈਨੂੰ ਕਿਸੇ ਦੀ ਪਰਵਾਹ ਨੀ ਗੀ। ਪਰ ਜੇ ਕਿਤੇ ਮੇਰਾ ਭਰਾ ਬਦਲ ਗਿਆ ਨਾ, ਇਹ ਗੱਲ ਮੇਰੇ ਕੋਲ ਜਰ ਨਹੀਂ ਹੋਣੀ। ਉਹ ਤੇ ਮੇਰੇ ਪੁੱਛੇ ਤੋਂ ਬਗੈਰ ਕਿਤੇ ਸੂਈ ਐਂ ਦੀ ਐ ਨਹੀਂ ਕਰਦਾ।
ਬੀਬੀ, ਇੱਕ ਗੱਲ ਆ ਵੀ ਹੈਗੀ ਆ, ਜਦੋਂ ਅਸੀਂ ਨਾਨਕੇ ਗਏ ਆ ਨਾ ਤੇ ਮਾਮਾ ਜੀ ਸਾਨੂੰ ਵੇਖ ਕੇ ਹੈਰਾਨ ਹੀ ਹੋ ਗਏ। ਪਤਾ ਕੀ ਕਹਿੰਦੇ? ਅਹੇ ਤੁਸੀਂ ਇੱਥੇ ਕੀ ਕਰਨ ਡੇ ਜੇ, ਤੁਹਾਨੂੰ ਭੁਲੇਖਾ ਲੱਗ ਗਿਆ ਵਾ, ਪਾਰਟੀ ਤੇ ਰੈਸਟੋਰੈਂਟ ਵਿੱਚ ਆ, ਤੁਸੀਂ ਇੱਥੇ ਚੱਲੋ। ਤੇ ਜਾਂ ਫਿਰ ਜੀਤਾ, ਮੈਨੂੰ ਇਦਾਂ ਲੱਗਦਾ ਵਾ ਵੀ ਮਾਮਾ ਜੀ ਨੂੰ ਕਿਸੇ ਗੱਲ ਦਾ ਪਤਾ ਹੀ ਹੈ ਨਹੀਂ ਹੈ।
ਹਾਂ ਵਾਕਿਆ ਹੀ ਆਹ ਕੁੰਡੀ ਜੀ ਤੇ ਮੈਨੂੰ ਹੁਣ ਸਮਝ ਲੱਗੀ ਆ। ਆ ਜਿਹੜੀ ਤੁਸੀਂ ਮਾਮੇ ਹੁਣਾਂ ਨੇ ਨਵੀਂ ਕੁੜਮਣੀ ਲੱਭ ਕੇ ਦਿੱਤੀ ਆ ਨਾ, ਚਲਾਕੀ ਸਾਰੀ ਇਹਦੀ ਆ। ਮਾਮੇ ਨੂੰ ਹੋ ਸਕਦਾ ਕਿ ਇਹ ਗੱਲ ਦਾ ਪਤਾ ਹੀ ਨਾ ਹੋਵੇ ਤੇ ਇਹਨੇ ਚੱਕਰਾਂ 'ਚ ਪਾ ਕੇ ਤੇ ਮਾਮੀ ਨੂੰ ਆਪਣੀ ਗੱਲ 'ਚ ਲੈ ਲਿਆ ਹੋਣਾ ਵਾ, ਤੇ ਕੀ ਪਤਾ ਕੀ ਪੁੱਠੀਆਂ ਸਿੱਧੀਆਂ ਸਾਡੇ ਖਿਲਾਫ ਗੱਲਾਂ ਕੀਤੀਆਂ ਹੋਣੀਆਂ ਵੀ ਖਰਚਾ ਹੋਣਾ ਵਾ, ਇਹਨਾਂ ਨੂੰ ਨਾ ਸੱਦੋ, ਕੀ ਕਰਨਾ ਵਾ।
ਹੋ ਸਕਦਾ ਵਾ ਇਹ ਵੀ ਗੱਲ ਉੱਥੇ ਹੋਈ ਹੋਵੇ ਵੀ ਸਾਨੂੰ ਸੱਦਣਾ ਵਾ, ਇਹਨੇ ਕਿਹਾ ਹੋਏ ਵੀ ਉਹਨਾਂ ਨੂੰ ਸੱਦ ਕੇ ਕੀ ਕਰਨਾ ਵਾ ਆਪਾਂ।
ਆਹੋ ਬਥੇਰੀ ਮਿੱਠੀ ਆ, ਆਪਣੀ ਜ਼ੁਬਾਨ ਦੇ ਸਿਰ ਤੇ ਤਾਂ ਸਾਰਿਆਂ ਨੂੰ ਹੱਥਾਂ 'ਚ ਲੈ ਲੈਂਦੀ ਆ।
ਉਹ ਤਾਂ ਲੱਭਣ ਹੀ ਡਿਆ ਵਾ ਜੀਤਾ, ਅੱਗੇ ਕਦੀ ਸਾਰੀ ਉਮਰ ਵੱਡੇ ਨਹੀਂ ਮਨਾਇਆ ਤੇ ਆਖਦੀ ਵੱਡੇ ਮਨਾਉਣ ਡੇ ਆ, ਉਹ ਵੀ ਸਹੁਰਿਆਂ ਦੇ ਸਿਰ ਤੇ।
ਤੇ ਹੋਰ ਕੀ, ਆਪਣਾ ਇੱਕ ਧੇਲਾ ਲੱਗਣਾ ਹੁੰਦਾ ਤੇ ਪਤਾ ਲੱਗ ਜਾਂਦਾ ਵੱਡੇ ਕਿੱਦਾਂ ਮਨਾਈਦਾ। ਉਹ ਫ੍ਰੀ ਦੇ ਵਿੱਚ ਕੇਕ ਖਾ ਲਿਆ, ਫ੍ਰੀ 'ਚ ਪ੍ਰੋਗਰਾਮ ਹੋ ਗਿਆ ਵਾ ਤੇ ਫ੍ਰੀ 'ਚ ਹੁਣ ਗਿਫਟ ਮਿਲ ਜਾਣੇ ਆ।
ਹੁਣ ਕੀ ਫਾਇਦਾ ਇਹ ਗੱਲਾਂ ਦਾ? ਇਹ ਸਾਰੀਆਂ ਗੱਲਾਂ ਉੱਥੇ ਕਰਕੇ ਆਉਂਦੇ ਹਾਂ ਜਿੱਥੇ ਕਰਨੀਆਂ ਸੀ।
ਬੀਬੀ ਉੱਥੇ ਗੱਲ ਕਿਹਦੇ ਨਾਲ ਕਰਨੀ ਸੀ? ਮਾਮਾ ਜੀ ਨੂੰ ਤਾਂ ਆਪਣੀ ਬੜੀ ਕਾਹਲੀ ਸੀ ਵੀ ਮੁੰਡਾ ਟਿਊਸ਼ਨ ਤੋਂ ਲੈਣ ਜਾਣਾ ਸੀ, ਤੇ ਮੰਨ ਲਾ ਜੇ ਉੱਥੇ ਅਸੀਂ ਰਾਤ ਰਹਿ ਪੈਂਦੇ ਤੇ ਉਧਰੋਂ ਉਹਨਾਂ ਨੇ ਪਾਰਟੀ ਕਰਕੇ ਆ ਜਾਣਾ ਸੀ, ਤੇ ਜੇ ਉਹਨਾਂ ਸਾਹਮਣੇ ਹੱਦ ਕੋ ਕੋਈ ਵੱਧ ਘੱਟ ਗੱਲ ਨਿਕਲ ਜਾਂਦੀ ਤੇ ਖਲਾਰਾ ਉੱਥੇ ਪੈ ਜਾਣਾ ਸੀ। ਤੇ ਫਿਰ ਇਹਨਾਂ ਨੇ ਪਤਾ ਕੀ ਕਹਿਣਾ ਸੀ? ਆਖਣਾ ਸੀ ਇਹ ਤਾਂ ਸੜ ਗਏ ਆ, ਰੰਗ 'ਚ ਭੰਗ ਪਾਉਣ ਆ ਗਏ ਆ, ਤੇ ਜਿੰਨਾ ਵੀ ਸਾਰਾ ਭਾਂਡਾ ਨਾ ਸਾਡੇ ਸਿਰ ਭੱਜਣਾ ਸੀ।
ਇਸੇ ਕਰਕੇ ਬੀਬੀ ਆਪਾਂ ਚੁੱਪ ਚਪੀਤੇ ਉੱਥੋਂ ਨਿਕਲ ਆਏ ਆ ਵੀ ਆਪਾਂ ਇੱਥੇ ਬਹਿਣਾ ਹੀ ਨਹੀਂ ਆ।
ਬਥੇਰਾ ਚੁੱਪ ਕਰਕੇ ਰਹਿ ਕੇ ਵੇਖ ਲਿਆ ਵਾ, ਹੁਣ ਨਹੀਂ ਚੁੱਪ ਰਹਿਣਾ। ਹੁਣ ਸਾਡੇ ਸਿਰੋਂ ਪਾਣੀ ਲੰਘ ਗਿਆ ਵਾ ਤੇ ਕੋਈ ਗੱਲ ਨਹੀਂ, ਮੈਂ ਤੇ ਤੇਰਾ ਪਾਪਾ ਜਾਣੇ ਆ ਨਾ, ਸਾਰੀਆਂ ਗੱਲਾਂ ਖੋਲ ਕੇ ਆਵਾਂਗੇ। ਕੀ ਗੱਲ, ਸਾਡੇ ਪਕੌੜੇ ਉਹਨਾਂ ਨੂੰ ਜ਼ਿਆਦਾ ਮਹਿੰਗੇ ਪੈਣੇ ਸੀ?
ਬੀਬੀ, ਗੱਲ ਖਾਣ ਦੀ ਥੋੜੀ ਆ, ਨਾ ਹੀ ਕੋਈ ਖਾਣ ਦਾ ਭੁੱਖਾ ਹੁੰਦਾ ਵਾ, ਗੱਲ ਤੇ ਸਾਰੀ ਮਾਣ ਤਾਣ ਦੀ ਆ ਜਿਹੜਾ ਅੱਜ ਤੱਕ ਉਹ ਤੁਹਾਡਾ ਕਰਦੇ ਰਹੇ ਆ। ਜੇ ਫਿਰ ਨਹੀਂ ਆ ਨਾ ਤੇ ਨਹੀਂ ਸਹੀ, ਤੁਹਾਨੂੰ ਕੀ ਲੋੜ ਪਈ ਉੱਥੇ ਜਾ ਜਾ ਕੇ ਦਵਾਈਆਂ ਦੇਣ ਦੀ ਵੀ ਸਾਨੂੰ ਸੱਦਿਆ ਕਿਉਂ ਨਹੀਂ ਆ? ਇਹ ਗੱਲ ਉਹਨਾਂ ਦਾ ਫਰਜ਼ ਨਹੀਂ ਬਣਦਾ ਹੈਗਾ ਵੀ ਤੁਹਾਨੂੰ ਫੋਨ ਕਰਕੇ ਦੱਸ ਦੇ ਵੀ ਅਸੀਂ ਤੁਹਾਨੂੰ ਸੱਦਣਾ ਵਾ ਜਾਂ ਨਹੀਂ ਸੱਦਣਾ। ਜੇ ਨਹੀਂ ਸੱਦਣਾ ਤੇ ਐ ਕਰਕੇ ਨਹੀਂ ਸੱਦਣਾ ਹੈਗਾ। ਅਸੀਂ ਕਿਹੜਾ ਵਾਧੂ ਹੈਗੇ ਆ, ਟੌਰ ਨਾਲ ਆਪਣੇ ਘਰ ਵਿੱਚ ਰਹਿਣ ਡਏ ਆ।
ਜੇ ਇਹ ਗੱਲਾਂ ਨਾ, ਚੁੱਪ ਕਰਕੇ ਆਪਣੇ ਘਰ ਅਰਮਾਨ ਨਾਲ ਬੈਠੇ ਰਹੋ, ਨਾ ਕਿਸੇ ਦੀ ਚੰਗੀ ਕਰੋ ਨਾ ਮਾੜੀ ਕਰੋ, ਕੋਈ ਲੋੜ ਨਹੀਂ ਸਾਨੂੰ ਜਾਣ ਦੀ।
ਵੇ ਕੀ ਘਾਹ ਵੱਲ ਵੇਖੀ ਜਾਣ ਡਿਆ?
ਉਹ ਵੇਖਣ ਮਾਤਾ ਮੈਂ ਇਹ ਡਿਆ ਕਿ ਸਾਡਾ ਲੋਨ ਥੋੜਾ ਨਿੱਕਾ ਆ, ਉਹ ਜਿਹੜਾ ਸਹੁਰਿਆਂ ਨੇ ਬਣਾਇਆ ਨਾ ਮੇਰੇ ਨੇ ਲੋਨ, ਉਹ ਬੜਾ ਵੱਡਾ ਆ। ਆਪਾਂ ਵਟੀਰੀ ਜੀ ਤੋੜ ਕੇ ਪਰਾਂ ਨੂੰ ਨਾ ਕਰ ਕਰ ਲਈਏ, ਮਾਸਾ ਵਧਾ ਲਈਏ ਪਰਾਂ ਨੂੰ।
ਵੀ ਟੀਰੀ ਤੋੜ ਕੇ ਤੇ ਵੱਡਾ ਬਣਾ ਲਈਏ, ਤੇ ਫਿਰ ਕੋਠੀ ਉਹਨਾਂ ਦੀ ਏਡੀ ਵੱਡੀ ਆ, ਆਪਣੀ ਕੋਠੀ ਵੀ ਢਾਹ ਕੇ ਓਡੀ ਵੱਡੀ ਬਣਾ ਲਾ।
ਉਹ ਨਹੀਂ ਚੱਲ ਘਰ ਦਾ ਕੀ ਖਲਾਰਾ ਪਾਉਣਾ ਵਾ, ਆਹ ਤਾਂ ਕੰਧ ਹੀ ਕੱਢਣੀ ਆ ਪਰੇ ਮਾਸਾ ਚਾਰ ਇੰਚੀ।
ਕੰਧ ਹੀ ਕੱਢਣੀ ਨੇ ਚਾਰ ਇੰਚੀ, ਚੰਗੀ ਸੌਖੀ ਨਿਕਲਣੀ ਆ, ਉਹ ਵੀ ਪੈਸੇ ਚਾਹੀਦੇ ਨੇ।
ਆਹੋ, ਗੱਲ ਤਾਂ ਤੇਰੀ ਮਾਤਾ ਸਹੀ ਆ, ਸਾਰੇ ਕੰਮ ਤਾਂ ਉੱਦਾਂ ਪੈਸਿਆਂ ਨਾਲ ਹੁੰਦੇ ਆ। ਹੁਣ ਵੇਖਾਂ ਉਹਨਾਂ ਨੇ ਚਾਰ ਪੈਸੇ ਲਾਏ ਆ ਤੇ ਕਿੰਨੀ ਵਧੀਆ ਪਾਰਟੀ ਕੀਤੀ ਆ, ਨਜ਼ਾਰਾ ਬਣ ਗਿਆ।
ਵੇ ਨਜ਼ਾਰਾ ਤੇ ਤਾਂ ਹੀ ਪਾਰਟੀ ਦਾ ਬਣਨਾ ਸੀ ਜੇ ਤੈਨੂੰ ਕੋਈ ਗਿਫਟ ਦਿੰਦੇ ਤੇ। ਗਿਫਟ ਤੇ ਉਹਨਾਂ ਤੈਨੂੰ ਦਿੱਤਾ ਨਹੀਂ। ਪਾਰਟੀ ਏ, ਕੇਕ ਕੱਟ ਕੇ ਤੇ ਚਾਰ ਪਕੌੜੇ ਖਾ ਕੇ ਤੇ ਘਰੋਂ ਘਰੀ।
ਇਹ ਗੱਲ ਵਾਕਿਆ ਮਾਤਾ ਤੇਰੀ ਸਹੀ ਆ, ਗਿਫਟ ਖਣੋਂ ਕੰਮ ਫਿੱਕਾ ਰਹਿ ਗਿਆ। ਜਦੋਂ ਘਰ ਆਏ ਸੀ ਨਾ, ਉਹ ਪ੍ਰੀਤੀ ਦੀ ਮੰਮੀ ਨੇ ਜਾ ਕੇ ਇਦਾਂ ਸਾਈਕਲ ਤੋਂ ਕੱਪੜਾ ਚੁੱਕਿਆ ਜਿੱਦਾਂ ਥੱਲੇ ਬੁਲਟ ਖਿਲਾਰਿਆ ਹੁੰਦਾ ਵਾ। ਮੇਰੇ ਤੇ ਦਿਲ ਦੀ ਧੜਕਣ ਵਧੀ ਜਾਵੇ ਜਦੋਂ ਇਹ ਉਧਰ ਨੂੰ ਪੈਰ ਕਦਮ ਪੁੱਟੀ ਜਾਣ।
ਵੀ ਇਹੋ ਹੀ ਸਾਰੀ ਰਾਤ ਨਾ ਮੈਂ ਸੋਚਦੀ ਰਹੀ, ਹੁਣ ਵੀ ਕੋਈ ਸਰਪ੍ਰਾਈਜ਼ ਗਿਫਟ ਦਾ ਦੇਣਗੇ, ਹੁਣ ਹੀ ਮੇਰੇ ਪੁੱਤਰ ਨੂੰ ਕੋਈ ਗਿਫਟ ਦਾ ਸਰਪ੍ਰਾਈਜ਼ ਦੇਣਗੇ। ਪਤਾ ਨਹੀਂ ਸੋਚਦੀ ਸੋਚਦੀ ਨੂੰ ਮੈਨੂੰ ਕਿਹੜੇ ਵੇਲੇ ਪੁੱਤਰ ਨੀਂਦ ਹੀ ਆ ਗਈ।
ਚੱਲ ਕੋਈ ਨਹੀਂ ਮੰਮੀ, ਮੈਂ ਪ੍ਰੀਤ ਨੂੰ ਆਪਣੇ ਹਿਸਾਬ ਨਾਲ ਸਮਝਾ ਲਿਆ ਕਰਨਾ ਆ। ਤੁਸੀਂ ਨਾ ਕਿਤੇ ਸਿੱਧੀ ਉਹਦੇ ਨਾਲ ਆ ਇਦਾਂ ਦੀ ਗੱਲ ਕਰ ਦਿਓ, ਐਵੇਂ ਗੁੱਸਾ ਗੱਸਾ ਕਰ ਜੂਗੀ।
ਵੇ ਮੈਂ ਨਹੀਂ ਕਰਦੀ, ਮੈਂ ਕੋਈ ਏਡੀ ਸ਼ਦੈਣ ਆ, ਮੈਂ ਉਹਦੇ ਨਾਲ ਸਿੱਧੀ ਗੱਲ ਕਰਾਂਗੀ।
ਉਹ ਉਹੀ ਤਾਂ ਮੈਂ ਕਹਿਣ ਡਿਆ ਵਾਂ, ਮੈਂ ਆਪਣੇ ਤਰੀਕੇ ਨਾਲ ਉਹਨੂੰ ਕਹਿ ਵੀ ਦਿਆ ਕਰਨਾ ਆ, ਉਹ ਕੰਮ ਸਾਡਾ ਹੋ ਵੀ ਜਾਇਆ ਕਰਨਾ ਆ। ਜਿੱਦਾਂ ਹੁਣ ਪਾਰਟੀ ਕਰਾ ਲਈ ਆਪਾਂ ਸਾਰਿਆਂ ਨੇ ਰਲ ਮਿਲ ਕੇ। ਬਾਕੀ ਨਾ ਮੰਮੀ, ਹੁਣ ਆਪਾਂ ਵੇਖ ਉਹਨਾਂ ਦੀ ਗੱਡੀ ਵਰਤਣ ਡੇ ਆ, ਇਹ ਵੀ ਤੇ ਇੱਕ ਹਿਸਾਬ ਦਾ ਗਿਫਟ ਹੀ ਆ। ਇਹ ਕੀ ਆ? ਉੱਦਾਂ ਰਾਤੀ ਨਾ ਪ੍ਰੀਤ ਦੇ ਭਰਾ ਨੂੰ ਮੈਂ ਦਿਖਾਉਣ ਡਿਆ ਸੀ ਕਿ ਆਹ ਵੇ ਬੇਸ ਬੂਸ ਰਖਾਈ ਆ ਮੈਂ।
ਅੱਛਾ।
ਆਹੋ, ਪਰ ਉਹਨੇ ਮੇਰੇ ਨਾਲ ਉੱਦਾਂ ਕੋਈ ਗੱਲ ਨਹੀਂ ਕੀਤੀ ਕਿ ਜਾਂ ਤੁਸੀਂ ਗੱਡੀ ਖੜਨੀ ਆ ਜਾਂ ਸਾਨੂੰ ਛੱਡ ਕੇ ਜਾਣੀ ਆ ਕਿ ਜਾਂ ਕਿੰਨੇ ਕੁ ਦਿਨ ਹੋਰ ਰੱਖਣੀ ਆ। ਜਦੋਂ ਉਹਨੇ ਨਹੀਂ ਕੀਤੀ ਤੇ ਫਿਰ ਸਾਨੂੰ ਕਾਹਦੀ ਪਰਵਾਹ ਆ, ਹੈ ਕਿ ਨਹੀਂ?
ਹੋਰ ਵੀ ਉਹ ਤੇ ਸਾਰਾ ਕੁਝ ਠੀਕ ਹੈ, ਮੈਨੂੰ ਤੂੰ ਇਹ ਦੱਸ, ਤੂੰ ਆਪਣੇ ਕੰਮ ਤੇ ਨਹੀਂ ਜਾਣਾ, ਕਦੋਂ ਜਾਣਾ ਈ?
ਟੌਰ ਨਾਲ ਚਲਾਉਂਦੇ ਆ। ਉਹ ਚੱਲ ਜੂੰਗਾ ਮੰਮੀ, ਅਜੇ ਇੰਨੀ ਗਰਮੀ ਆ, ਮੇਰੇ ਕੋਲ ਨਹੀਂ ਗਰਮੀ 'ਚ ਜਾਇਆ ਜਾਣਾ, ਨਾਲੇ ਕਿਹੜਾ ਮਸ਼ੀਨ 'ਚ ਏਸੀ ਲੱਗਾ ਵਾ।
ਵੇ ਆਹ ਚੰਗੀ ਗੱਲ ਏ, ਗਰਮੀਆਂ 'ਚ ਤੈਨੂੰ ਗਰਮੀ ਲੱਗਦੀ ਏ ਤੇ ਸਿਆਲ 'ਚ ਤੈਨੂੰ ਠੰਡ ਲੱਗਣੀ ਏ, ਤੇ ਕੰਮ ਤੂੰ ਕਦੋਂ ਕਰੇਂਗਾ?
ਉਹ ਮੰਮੀ ਚੱਲ ਜੂੰਗਾ, ਥੋੜਾ ਜਿਹਾ ਮੌਸਮ ਸਹੀ ਹੁੰਦਾ ਵਾ ਤਾਂ ਮੈਂ ਚੱਲ ਜੂੰਗਾ, ਕੋਈ ਗੱਲ ਨਹੀਂ।
ਮੌਸਮ ਦੇ ਕੁਛ ਲੱਗਦੇ ਆ, ਆਹ ਜਿਹੜੀ ਗੱਡੀ ਲਈ ਫਿਰਨਾ ਤੇ ਇਹ 'ਚ ਤੇਲ ਕਿੱਥੋਂ ਪਾਉਣਾ ਈ? ਪੈਸੇ ਚਾਰ ਕੋਲ ਹੋਣਗੇ ਤੇ ਫੇਰ ਹੀ ਗੱਡੀ 'ਚ ਤੇਲ ਪੈਣਾ।
ਉਹ ਠੀਕ ਆ ਮਾਤਾ, ਕੋਈ ਗੱਲ ਨਹੀਂ, ਮੈਂ ਵੇਖਦਾ ਵਾਂ, ਇੱਥੇ ਕਰ ਲੈਂਦੇ ਆ ਕੁਛ।
ਇੱਥੇ ਤੂੰ ਕੀ ਕਰੇਂਗਾ ਹੁਣ? ਤੇਰੇ ਪੈਲੀ ਸੀ ਜਿਹੜੀ, ਉਹ ਵੀ ਸੋਨੂ ਕੋਲ ਠੇਕੇ ਤੇ ਆ, ਹੈਂ ਇੱਥੇ ਤੂੰ ਕਿਹੜਾ ਕੰਮ ਕਰ ਲੇਗਾ ਹੋਰ?
ਠੇਕੇ ਤੇ ਹੀ ਆ, ਉਹਨੇ ਕਿਹੜਾ ਮੁੱਲ ਖਰੀਦ ਲਈ ਆ। ਮੈਂ ਇਦਾਂ ਕਰਦਾ, ਐਰਕਾਂ ਝੋਨਾ ਆਪ ਲਾਉਂਦਾ ਆ ਨਾ, ਨਾਲੇ ਝੋਨੇ ਚੋਂ ਤਾਂ ਚਾਰ ਪੈਸੇ ਬਚਦੇ ਆ।
ਆ ਝੋਨੇ 'ਚ ਚਾਰ ਪੈਸੇ ਬਚਦੇ, ਝੋਨੇ ਤੋਂ ਬੀਜ ਲਏਗਾ, ਇਹ ਕੰਮ ਕਰ ਲਏਗਾ? ਇਹ ਬੜਾ ਔਖਾ ਹੈ ਪੁੱਤ ਵਾਈ ਜੋਤੀ ਦਾ ਕੰਮ ਕਰਨਾ, ਸੱਪਾਂ ਦੀਆਂ ਸਿਰੀਆਂ ਮਿੱਧਣੀਆਂ ਪੈਂਦੀਆਂ ਨੇ। ਜਦੋਂ ਕੰਮ ਕਰੇਗਾ ਨਾ ਪੈਲੀਆਂ 'ਚ, ਤੈਨੂੰ ਫੇਰ ਪਤਾ ਲੱਗਣਾ ਹੈ।
ਉਹ ਮੰਮੀ ਕਰੂੰਗਾ ਤਾਂ ਫੇਰ ਹੀ ਸਿੱਖੂੰਗਾ। ਦਸ ਪਿੰਡ ਦੇ ਛੱਤੀ ਬੰਦੇ ਆ, ਜਿਹਨੂੰ ਮਰਜ਼ੀ ਪੁੱਛ ਕੇ ਆਪਾਂ ਵਾਹੀ ਜੋਤੀ ਕਰ ਸਕਦੇ ਆ। ਹੌਲੀ ਹੌਲੀ ਕੀਤਾ ਕੰਮ ਆਉਣਾ ਵਾ, ਹੁਣ ਘਰ ਬੈਠਿਆਂ ਤਾਂ ਆ ਨਹੀਂ ਜਾਣਾ।
ਤੇ ਤੇ ਵਾਈ ਜੋਤੀ ਦਾ ਖਰਚਾ ਕਿੰਨਾ ਈ? ਕਿੰਨੀ ਵਾਈ ਦੇਵੇਂਗਾ? ਕਿੰਨਾ ਉੱਥੇ ਮਹਿੰਗਾਈ ਹੈ, ਕਿੱਥੋਂ ਤੇਰੀ ਪੂਰੀ ਪਏਗੀ?
ਉਹ ਮੰਮੀ ਕਿਉਂ ਫਿਕਰ ਕਰਦੀ ਆ, ਸਹੁਰੇ ਕਦੋਂ ਕੰਮ ਆਉਣੇ ਆ?
ਸਾਰੇ ਸੰਦ ਹੈਗੇ ਉਹਨਾਂ ਕੋਲ, ਨਾਲੇ ਉਹਨਾਂ ਦਾ ਟਰੈਕਟਰ ਲਿਆਉਂਦੇ ਆ, ਨਾਲੇ ਆਪਾਂ ਕੱਦੂ ਕਰਦੇ ਆ, ਝੋਨਾ ਲਾਉਂਦੇ ਆ। ਕਿਰਾਇਆ ਕਿਹੜੀ ਗੱਲੋਂ ਦੇਣਾ ਵਾ, ਤੇਲ ਪਵਾ ਕੇ ਆਪਣਾ ਕੰਮ ਸਾਰ ਲਾਂਗੇ।
ਚੱਲ ਇਹ ਵੀ ਮੈਂ ਤੇਰੀ ਗੱਲ ਮੰਨ ਲਈ, ਪਰ ਝੋਨੇ ਵਾਸਤੇ ਡੇਢ ਮਹੀਨਾ ਗੇਤਰੀ ਪਨੀਰੀ ਬੀਜਣੀ ਪੈਂਦੀ ਏ। ਉਹ ਪਨੀਰੀ ਤੂੰ ਬੀਜ ਲਈ ਏ ਜਿਹੜੀ ਪੁੱਟ ਕੇ ਤੂੰ ਲਾ ਲੇਗਾ?
ਉਹ ਮੰਮੀ, ਪਨੀਰੀਆਂ ਮੁੱਲ ਮਿਲ ਜਾਂਦੀਆਂ ਵਾ, ਕਿਹੜੀਆਂ ਗੱਲਾਂ ਕਰਨ ਡਈ ਆ? ਅੱਜ ਕੱਲ ਕੀ ਨਹੀਂ ਹੁੰਦਾ, ਸਾਰਾ ਕੁਝ ਮਿਲ ਜਾਂਦਾ ਵਾ, ਤੂੰ ਫਿਕਰ ਨਾ ਕਰ।
ਵੇ ਚੱਲ ਠੀਕ ਐ, ਜੇ ਤੂੰ ਮਨ ਬਣਾ ਹੀ ਲਿਆ ਝੋਨਾ ਬੀਜਣ ਦਾ ਤੇ ਚੱਲ ਇੱਕ ਵਾਰੀ ਪੈਲੀਆਂ ਵੱਲ ਝਾਤੀ ਮਾਰ ਕੇ ਤੇ ਆ।
ਮਾਰ ਉਹਨਾਂ ਝਾਤੀ, ਥੋੜਾ ਠੰਡਾ ਹੋ ਲੈਂਦੇ।
ਲੈ ਬਸ ਵੱਜ ਗਈ ਫਿਰ ਤੇਰੀ ਝਾਤੀ, ਜੇ ਹੁਣੀ ਤੂੰ ਠੰਡਾ ਢੀਕਣ ਡੈ ਪਿਆ ਤੇ ਹਵਾ ਦੇ ਉੱਤੋਂ ਵਗਣ ਡਈ ਏ ਕਿੱਡੀ ਸੋਹਣੀ।
ਉਹ ਕੋਈ ਗੱਲ ਨਹੀਂ ਮਾਤਾ, ਚੱਲ ਜਾਨਾ ਵਾ, ਦਸਾਂ ਪੰਦਰਾਂ ਮਿੰਟਾਂ ਬਾਅਦ ਜਾਨਾ ਮੈਂ, ਪ੍ਰੀਤ ਨਾਲ ਕੋਈ ਗੱਲ ਕਰਨੀ ਆ। ਕੋਈ ਨਹੀਂ, ਮਾਰ ਆਊਂਗਾ ਗੇੜਾ ਵੀ।